ਗੁੱਡ ਮਾਰਨਿੰਗ ਜੀ, ਸਵਾਗਤ ਆਪਣਾ ਅੱਜ ਦੀ ਨਵੀਂ ਵੀਡੀਓ ਤੇ। ਆਪਾਂ ਮਿਸਤਰੀ ਆ ਗਿਆ ਤੇ ਦੂਜੇ ਰਦੇ ਦੀ ਕਰਦੇ ਹਾਂ ਸਟਾਰਟਿੰਗ। ਤੇ ਪਾਣੀ ਆਪਣਾ ਲਾਤਾ ਇੱਟ ਨੂੰ, ਮਸਾਲਾ ਵੀ ਬਣਾਤਾ, ਬਸ ਤਿਆਰੀ ਆ ਹੁਣ ਸ਼ੁਰੂ ਸਟਾਰਟ ਕਰਨ ਦੇ ਕੰਮ। ਚਾਹ ਪੀ ਲਈ ਮਿਸਤਰੀ ਨੇ, ਆਪਾਂ ਵੀ ਪੀ ਲਈ, ਪਾਣੀ ਵਧੀਆ ਲੱਗ ਗਿਆ ਇੱਟਾਂ ਨੂੰ। ਬਸ ਹੁਣ ਕਰਦੇ ਹਾਂ ਜੀ ਰੱਬ ਦਾ ਨਾਂ ਲੈ ਕੇ ਕੰਮ ਸਟਾਰਟ। ਸਤਿਨਾਮ ਵਾਹਿਗੁਰੂ, ਬਾਬਾ ਮਿਹਰ ਹੀ ਰੱਖੇ। ਲਓ ਜੀ ਮਿੱਤਰੋ, ਕੌਲਿਆਂ ਦਾ ਕੰਮ ਆਪਣਾ ਲੱਗ ਗਿਆ ਸਿਰੇ ਤੇ ਹੁਣ ਕੰਧ ਦਾ ਲੱਗੇ ਹੋਏ ਆਂਗੇ ਤੇ ਚਾਰ ਇੰਚੀ ਲਾ ਰਹੇ ਹੈਗੇ ਆਪਾਂ। ਤੇ ਇੱਟਾਂ ਮੈਂ ਨਾਲ ਹੁੰਦੇ ਸਾਫ਼ ਕਰ ਕਰ ਫੜਾਈ ਜਾਂਦਾ। ਚੱਠਾ ਸੀਗਾ ਇਹਦੇ ਵਿੱਚ, ਰੋੜੇ ਵੀ ਹੌਲੀ ਹੌਲੀ ਜਿੰਨੇ ਕੁ ਵਰਤੇ ਗਏ ਵਰਤਾਂਗੇ। ਤੇ ਬਾਕੀ ਆਪਣੇ ਇੱਟਾਂ ਨਾਲ ਹੁੰਦੇ ਲਵੇ ਲਾ ਲਈਆਂ ਸਾਫ਼ ਕਰਕੇ। ਮਸਾਲਾ ਤਾਂ ਆਪਾਂ ਬਣਾਈ ਰੱਖਦੇ ਹੈਗੇ, ਕਹਿ ਨਹੀਂ ਦਿੰਦੇ ਆਪਾਂ ਮਿਸਤਰੀ ਨੂੰ, ਆਪ ਹੀ ਬਣਾ ਲਈਦਾ ਮਸਾਲਾ। ਤੇ ਆਪਣੇ ਹੁਣ ਅੱਜ ਰਵਿਦਾਸ ਮਹਾਰਾਜ ਜੀ ਦਾ ਨਗਰ ਕੀਰਤਨ ਤੇ ਆਪਾਂ ਨੇ ਆਹ ਸਾਰੀ ਜਗ੍ਹਾ 'ਤੇ ਪੂਰਾ ਫੁੱਲ ਜੀ ਗੰਦ ਪਿਆ ਹੋਇਆ ਸੀਗਾ ਤੇ ਆਪਾਂ ਨੇ ਸਾਰਾ ਸਾਫ਼ ਕਰਤਾ। ਆਹ ਰੋੜੀ ਰਹਿ ਗਈ ਥੋੜ੍ਹੀ ਜਿਹੀ, ਇਹ ਵੀ ਸਾਈਡ 'ਤੇ ਆ ਇੱਥੋਂ ਦੀ। ਬਸ ਆਹ ਬਹੁਤ ਵੱਡੀ ਗਲੀ ਆ ਆਪਣੀ, ਰਸਤਾ ਆਪੇ ਲੰਘ ਜਾਣਾ ਨਗਰ ਕੀਰਤਨ ਸਾਈਡ ਤੋਂ ਦੀ। ਤੇ ਇਹਨੂੰ ਟਰੈਕਟਰ ਨੂੰ ਵੀ ਹੁਣ ਦੇਖਦੇ ਹਾਂ, ਢੋਲੇ ਦਾ ਸਮਾਨ ਲੈ ਕੇ ਆਉਣਾ ਗਾ, ਇਹਦੇ ਉੱਤੇ ਢੂਲਾ ਕਰਨਾ ਜੀ, ਢੂਲਾ ਕਰਕੇ ਫੇਰ ਲੈਂਟਰ ਲੂਟਰ ਬੰਨਿਆ ਜਾਊਗਾ। ਤੇ ਆਹ ਕੰਧ ਦੇ ਵਿੱਚ ਡਿਜ਼ਾਇਨ ਪੈ ਗਿਆ ਜੀ, ਡਿਜ਼ਾਇਨ ਪਵਾਇਆ ਆਪਣੇ। ਤੇ ਬਹੁਤ ਜਣੇ ਨੇ ਪੁੱਛਦੇ ਨੇ ਵੀ ਆਹ ਕੀ ਚੀਜ਼ ਕਰਾਈ ਆ ਤੁਸੀਂ ਨੇ। ਤੇ ਰਾਤ ਨੂੰ ਦੱਸੀਦਾ ਵੀ ਇੱਥੇ ਡਿਜ਼ਾਇਨ ਪਵਾਈ ਦਾ, ਆਹ ਥੱਲੇ ਨੀਚੇ ਦਾ ਸਾਡੇ ਨਿਉਂ ਹੀ ਆ ਗਈਆਂ ਇੱਥੇ ਤੱਕ। ਤੇ ਬਾਜਰੀ ਵੀ ਬਸ ਬਹੁਤ ਆ ਗਈ, ਬਾਜਰੀ ਲੱਗ ਜੂ ਆਪਣੀ ਟਰਾਲੀ ਦੀ। ਆਪਾਂ ਰੇਤੇ ਦੀ ਭਰਾ ਲਿਆਂਦੀ ਸੀਗੀ ਤੇ ਮੈਂ ਕਿਹਾ ਚੱਲ ਉਹ ਨਾ ਹੋਵੇ ਘਟੇ ਨਾ ਯਾਰ, ਟਾਈਮ 'ਤੇ ਔਖਾ ਹੋ ਜਾਂਦਾ ਹੈ ਨਾ। ਤੇ ਹੁਣ ਆਹ ਲੱਗੇ ਹੋਏ ਆ, ਕੌਲਾ ਬਣ ਗਿਆ ਇੱਧਰਲਾ ਵੀ, ਤੇ ਹੁਣ ਕੰਧ ਲੱਗੇ ਹੋਏ ਆਂਗੇ ਆਪਾਂ ਚਾਰ ਇੰਚੀ ਮਾਰਨ। ਤੇ ਪ੍ਰਸਾਦਾ ਪਾਣੀ ਹੁਣ ਛਕ ਲਈਏ, ਪ੍ਰਸਾਦਾ ਪਾਣੀ ਛਕ ਕੇ ਲੱਗਦੇ ਆਂਗੇ। ਮਾਤਾ ਕਹਿੰਦੀ ਰੋਟੀ ਖਾ ਲਾ, ਮਿਸਤਰੀ ਲੱਗਿਆ ਹੋਇਆ ਰੋਟੀ ਖਾਣ। ਮਿਸਤਰੀ ਜੀ ਪ੍ਰਸਾਦਾ, ਪ੍ਰਸਾਦਾ ਜੀ। ਠੀਕ ਹੈ ਮੰਮੀ ਐ ਲੈ ਮਿਸਤਰੀ ਨੂੰ ਪ੍ਰਸਾਦਾ ਦੇ।
ਲਓ ਜੀ, ਮਿਸਤਰੀ ਨੂੰ ਪ੍ਰਸਾਦਾ ਪਾਣੀ ਛਕਾਉਂਦੇ ਆ ਪਹਿਲਾਂ, ਨਾਲੇ ਆਪ ਛਕਦੇ ਆ। ਆਪਣੇ ਪਵਾ ਲਿਆ, ਪਾਤੀ ਰੋਟੀ ਆਪਣੀ, ਚਾਹ ਵੀ ਧਰਤੀ ਮਾਤਾ ਨੇ। ਲਿਆ ਮਾਤਾ ਪ੍ਰਸਾਦਾ ਦੇ, ਮਿਸਤਰੀ ਨੂੰ ਦੇ ਆਈਏ। ਲੈ ਲਓ ਜੀ, ਪ੍ਰਸਾਦਾ ਜ਼ਰੂਰੀ ਹੈ, ਕੰਮ ਦੇ ਨਾਲ ਨਾਲ ਢਿੱਡ ਵੀ ਜ਼ਰੂਰੀ ਹੈ, ਢਿੱਡ ਖਾਤਰ ਹੀ ਆਪਾਂ ਫਿਰਦੇ ਆਂਗੇ। ਲਓ ਮਿਸਤਰੀ ਜੀ, ਦੋ ਖਾ ਲਓ, ਉਹ ਖਾ ਲਾ, ਕੁਛ ਨਹੀਂ ਹੁੰਦਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕੀ ਹੋ ਗਿਆ? ਖਵਾ ਦੇ, ਫਿਰ ਕੀ ਹੋ ਗਿਆ? ਲਓ ਜੀ, ਮਸਾਲਾ ਦੀ ਆਪਣੇ ਕਰ ਲਈ ਦੁਬਾਰਾ ਤਿਆਰੀ ਬਣਾਉਣ ਦੀ, ਤੇ ਮਿਸਤਰੀ ਆਪਦਾ ਕੰਮ ਕਰੀ ਜਾਂਦਾ ਹੈਗਾ। ਇਹ ਤੋਂ ਬਾਅਦ ਆਪਾਂ ਆਹ ਇਹਨੂੰ ਲੱਗਾਂਗੇ, ਇਹਨੂੰ ਮਿਲਾਵਾਂਗੇ ਆਪਾਂ ਹੌਲੇ ਨੂੰ ਇਹਦੇ ਨਾਲ ਕੰਧ ਦੇ। ਤੇ ਇਹ ਆਪਣੇ ਰਮਦਾਸ ਸਿੰਘਾਂ ਦੇ ਗੁਰੂ ਰਵਿਦਾਸ ਦਾ ਨਗਰ ਕੀਰਤਨ ਆ ਰਿਹਾ ਜੀ, ਤੇ ਤਿਆਰੀ ਕਰਦੇ ਫਿਰ ਰਹੇ ਨੇ ਪੂਰੇ ਸੰਗਤ ਜੀ। ਤੇ ਤੁਹਾਨੂੰ ਵੀ ਕਰਾਵਾਂਗੇ ਆਪਾਂ ਨਗਰ ਕੀਰਤਨ ਦੇ ਦਰਸ਼ਨ। ਲਓ ਜੀ, ਸੰਗਤ ਇਕੱਠੀ ਹੋ ਚੁੱਕੀ ਹੈ ਨਗਰ ਕੀਰਤਨ ਦੇਖਣ ਵਾਲੀ ਆਪਣੀ, ਪਰ ਪਹੁੰਚ ਰਿਹਾ ਨਗਰ ਕੀਰਤਨ, ਸੰਗਤ ਸਾਰੀ ਇਕੱਠੀ ਹੋ ਗਈ। ਲਓ ਜੀ, ਆ ਗਿਆ ਨਗਰ ਕੀਰਤਨ, ਇਹ ਮੂਹਰੇ ਪਾਣੀ ਛਿੜਕ ਰਹੇ ਨੇਗੇ। ਲਾਲੀ ਸਿੰਘ ਚਲਾ ਰਹੇ ਹੈ ਟਰੈਕਟਰ। ਤੇ ਸੇਵਾਦਾਰ ਆ ਗਏ ਝਾੜੂ ਵਾਲੇ। ਲਓ ਜੀ, ਰੌਣਕ ਪੂਰੀ ਫੁੱਲ ਹੋ ਗਈ ਆਪਣੀ ਗਲੀ 'ਚ, ਇੰਨਾ ਇਕੱਠ ਤਾਂ ਕਦੇ ਹੁੰਦਾ ਨਹੀਂ ਜਿੰਨਾ ਨਗਰ ਕੀਰਤਨ ਤੇ ਹੋ ਗਿਆ। ਠੀਕ ਹੈ, ਠੀਕ ਹੈ। ਲਓ ਜੀ, ਕਰੋ ਦਰਸ਼ਨ। ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ। ਲਓ ਜੀ, ਗੁਰੂ ਦਾ ਨਗਾਰਾ ਵੱਜ ਰਿਹਾ ਜੀ ਚ, ਵਜਾ ਰਹੇ ਨੇ ਸਿੰਘ ਨਗਾਰਾ। ਠੀਕ ਹੈ, ਠੀਕ ਹੈ। ਲਓ ਜੀ, ਕਰੋ ਪੰਜ ਪਿਆਰਿਆਂ ਦੇ ਦਰਸ਼ਨ। ਆ ਗਿਆ ਮਹਿਲਾਂ ਦਾ।
ਮੇਰਾ ਪ੍ਰੀਤਮ ਪਿਆਰਾ ਆਪ ਪੈ ਆਪ ਵਿਚਾਈ, ਆਉ ਤਿਸ ਪੈ ਆਪ ਵਿਚਾਈ, ਕੋਈ ਆਨ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਲਓ ਜੀ, ਕਰ ਲਓ ਦਰਸ਼ਨ ਨਗਰ ਕੀਰਤਨ ਦੇ ਗੁਰੂ ਰਵਿਦਾਸ ਮਹਾਰਾਜ ਜੀ ਦੇ।
ਤਨ ਮਨ ਘਾਟ ਘਾਟ ਸਭ ਅਰਪੀ, ਤਨ ਮਨ ਘਾਟ ਘਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਤਨ ਮਨ ਘਾਟ ਘਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ, ਵਿੱਚ ਅਗਨੀ ਆਪ ਜਲਾਈ, ਕੋਈ ਆਣ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਪੱਖਾਂ ਫੇਰੀ ਪਾਣੀ ਤੋਂ ਵਾਰ, ਪੱਖਾਂ ਫੇਰੀ ਪਾਣੀ ਤੋਂ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਨਾਨਕ ਗਰੀਬ ਢਹਿ ਪਿਆ ਦੁਆਰੈ, ਨਾਨਕ ਗਰੀਬ ਢਹਿ ਪਿਆ ਦੁਆਰੈ, ਹਰ ਮੇਲ ਲਿਓ ਵਡਿਆਈ। ਸਤਿਗੁਰੂ ਦਾ ਫਰਮਾਨ ਹੈ, ਰਾਜ ਬਿਨਾਂ ਦੇ ਧਰਮ ਚਲੇ ਹੈ, ਧਰਮ ਬਿਨਾਂ ਨਾਨਕ ਗਰੀਬ ਢਹਿ ਪਿਆ ਦੁਆਰ, ਹਰ ਮੇਲ ਲਿਓ ਵਡਿਆਈ, ਮੇਲ ਲਿਓ ਵਡਿਆਈ। ਕੋਈ ਆਣ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਆਣ ਮੇਰਾ ਪ੍ਰੀਤਮ ਪਿਆਰਾ,
ਲਓ ਜੀ, ਉਰੇ ਤੱਕ ਸੀਗਾ ਨਗਰ ਕੀਰਤਨ ਤੇ ਇਕੱਠ ਬਹੁਤ ਸੀਗਾ ਸੰਗਤ ਦਾ।
ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ।
ਤੇ ਲਓ ਜੀ, ਕੋਲੇ ਦਾ ਤਾਂ ਕੰਮ ਹੋ ਗਿਆ ਆਪਣੇ ਦਾ, ਸਿਰੇ ਲੱਗ ਗਿਆ। ਤੇ ਹੁਣ ਆਪਾਂ ਇੱਧਰਲੇ ਦੀ ਲੱਗਿਆ ਤਿਆਰੀ ਕਰਨ। ਲਓ ਜੀ, ਆਪਾਂ ਟਰਾਲੀ ਥੋੜਾ ਜਿਹਾ ਮੂਹਰੇ ਲੈ ਲੈ, ਮੂਹਰੇ ਇੱਧਰ ਲੱਕੜਾਂ ਪਈਆਂ ਨੇ, ਇੱਧਰ ਨੂੰ ਰੱਖ।
ਚੱਕ ਦੇ ਉਹਨੂੰ ਮਾੜਾ ਜਿਹਾ ਇੱਧਰ ਕਰ ਦੇ।
ਚੱਕੀ ਨਹੀਂ ਆਣੀ, ਭਾਰੀ ਆ, ਲੱਕੜਾਂ ਨਾਲ ਲੱਗੀਆਂ ਹੋਈਆਂ ਨੇ, ਇੱਧਰ ਨੂੰ ਰੱਖ ਬਸ ਤੂੰ।
ਆਉਣ ਦੇ। ਚੱਲ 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 ਚੱਲ, ਕੱਟ ਦੇ ਹੁਣ, ਕੱਟ ਦੇ ਇੱਧਰ ਨੂੰ। ਚੱਲ ਚੱਲ, ਨਾਂਗੀ ਨਾਂਗੀ, ਇਹ ਤਾਂ ਲੱਕੜ ਜੀ ਤਾਂ ਨਾਂਗੀ। ਚੱਲ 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 ਚੱਲ, ਆਉਣ ਦੇ। ਚੱਲ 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 ਚੱਲ। ਲਓ ਜੀ, ਟਰਾਲੀ ਆਪਾਂ ਬੈਕ ਲਵਾਤੀ। ਲਓ ਜੀ, ਟਰਾਲੀ ਆਪਾਂ ਨੇ ਉਰੇ ਕੱਢਤੀ ਸਮਾਨ ਵਾਲੀ। ਮਹਾ ਸਮੈਂਟ ਵੀ ਖਰਾਬ ਨਾ ਹੋ ਜੇ, ਸਮੈਂਟ ਦੇ ਚਾਰ ਗੱਟੇ ਪੈਣਗੇ। ਬਾਜਰੀ ਦੇ ਬੇਤੀ ਵਿੱਚ ਹੀ ਪਈ ਆ। ਮੈਂ ਚੱਲ ਬਾਹਰ ਕੋਈ ਟਾਈਮ ਵੀ ਮਾੜੇ ਹੀ ਨੇ, ਕੋਈ ਪਤਾ ਨਹੀਂ ਹੁੰਦਾ। ਅਤੇ ਬਸ ਹੁਣ ਫਿਰ ਚੱਲਦੇ ਹਾਂ, ਕਰਦੇ ਹਾਂ, ਨਹਾਉਣੇ ਧੋਣੇ ਆ। ਅਤੇ ਇੱਕ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਮੈਂਟ ਕਰ ਦਿਆ ਕਰੋ ਜੀ।